ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ?
ਬਿੱਲੀ, ਬਿੱਲੀ ਨਹੀਂ ਅੰਮਾ।
ਹਾਂ, ਬਣਾਣੀ, ਇੱਕ ਮਿੰਟ, ਮੈਨੂੰ ਕੁਛ ਬੋਲ ਤਾਂ ਲੈਣ ਦੇ।
ਬੋਲ ਲੈਣੀ ਅੰਮਾ।
ਹਾਂ।
ਅਲੇ ਮੇਰੀ ਅੰਮਾ।
ਜਿਨ੍ਹਾਂ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰੋ। ਜਾ ਕੇ ਵੱਧ ਤੋਂ ਵੱਧ ਸਪੋਰਟ ਕਰੋ। ਜਿੰਨੀ ਸਪੋਰਟ ਕਰੋਗੇ ਵੀਰ, ਬਹੁਤ ਵਧੀਆ ਹੈ। ਤੇ ਪ੍ਰਮਾਤਮਾ ਕਰੇ ਸਭ ਨੂੰ ਸੁੱਖ ਸ਼ਾਂਤੀ ਹੋਵੇ। ਤੇ ਵੇਖੋ, ਮੌਸਮ ਅੱਜ ਖਰਾਬ ਹੋ ਰਿਹਾ ਹੈ, ਮੀਂਹ ਵਾਲਾ ਮੌਸਮ ਹੋ ਰਿਹਾ ਹੈ, ਇੰਜ ਲੱਗ ਰਿਹਾ ਜਿਵੇਂ ਹੁਣੇ ਮੀਂਹ ਆ ਰਿਹਾ। ਠੀਕ ਹੈ, ਇੱਧਰ ਦੇਖੋ।
ਬੋਲ ਮਾਮੀ ਨੂੰ।
ਤੇ ਤੰਦੂਰ ਤਾ। ਹਾਂ, ਹੁਣ ਤੂੰ ਕੁਛ ਬੋਲ, ਹੁਣ ਤੂੰ ਬੋਲ ਅੱਗੇ ਤੇ ਚੱਲ। ਹਾਂ, ਹੁਣ ਬੋਲ ਕੁਛ।
ਕੀ ਬੋਲਾਂ?
ਹੁਣ ਕੁਛ ਬੋਲ ਦੇ।
ਕੀ ਬੋਲਾਂ ਨੀ ਅੰਮਾ?
ਤੇ ਕੁਛ ਬੋਲ ਸਹੀ ਫਿਰ, ਇਹਨਾਂ ਨੂੰ ਕੁਛ ਕਹਿ ਸਹੀ, ਇਹਨਾਂ ਨੂੰ ਕਹੋ ਵੀ ਦੱਸ ਮੇਰੇ ਬਾਰੇ ਵੀ ਲਾਈਕ ਕਰੋ, ਕਮੈਂਟ ਕਰੋ, ਦੱਸ।
ਲਾਈਕ ਕਰੋ, ਕੰਮ ਕਰੋ।
ਹੋਰ ਕੁਛ ਬੋਲੋ।
ਹੋਰ ਕੀ ਕਰੋ?
ਸੁਮਨ ਕੀ ਕਰੀ ਜਾਂਦੀ? ਸੁਮਨ ਕੀ ਕਰ, ਦੀਦੀ ਬਾਰੇ ਦੱਸ ਕੀ ਕਰ ਰਹੀ ਹੈ?
ਕੀ ਕਰੀ?
ਮੈਂ ਕੀ ਕਰੀ ਜਾਂਦੀ ਆ?
ਕੀ ਕਰੀ ਜਾਂਦੇ ਨੇ?
ਤੂੰ ਦੱਸ ਕੀ ਕਰ ਰਹੀ ਹੈ?
मैं तो बैठुआ सेक रही हूँ।
और क्या कर रही हो आप?
मुझे तत्ता लग गया था।
तत्ता लग गया सर? अच्छा, तो और क्या कर रही है? और बताओ, और इनको बताओ।
हैं?
इनको बताओ और।
मैं कुरकुरे खा रही थी।
अच्छा।
बैठ कर।
अच्छा। ये ना, तेरा पापा देखेगा। और कुछ बोलीं, और कुछ बोल, तेरा पापा भी देखेगा। बोलीं कुछ बेटे।
मेरे पापा।
ਮੇਰੇ ਪਾਪਾ। ਸੁਮਨ ਤਾ ਰਹੀ ਹੈ ਤੰਦੂਰ।
ਬਸ ਕਰ ਨੀ ਅੰਮਾ ਦੀ, ਮੇਰੀ ਅੰਮਾ ਦੀ, ਮੇਰੀ ਬਸ ਕਰ।
ਉਹ ਥੋੜਾ ਜਿਹਾ ਹੋਰ ਬਣਾ ਲਵਾਂ ਨੀ ਮੇਰੀ ਅੰਮਾ ਤੂੰ।
ਬਾਲ ਅੰਮਾ ਤਾਂ ਨਹੀਂ।
ਤੂੰ ਨਹੀਂ ਕਰਦੀ ਫਿਰ ਚੰਗਾ, ਮੈਂ ਬਾਂਹਦੀ ਨਹੀਂ।
ਮੈਨੂੰ ਤਾਂ ਠੰਡ ਲੱਗ ਰਹੀ ਆ।
ਮੁਝੇ ਠੰਡ ਲੱਗ ਰਹੀ ਹੈ।
ਤੇਰੇ ਕੰਡਾ ਵੱਜੂਗਾ ਨਾ, ਨਾ।
ਸੁਮਨ ਤਾ ਰਹੀ ਹੈ ਤੰਦੂਰ। ਸੁਮਨ ਅੱਜ ਸੁਬਹ ਟਾਈਮ ਨਾਲ ਖੜੀ ਹੋ ਗਈ ਸੀ। ਸੁਮਨ ਨੂੰ ਸ਼ੌਂਕ ਸੀ, ਸੁਮਨ ਨੇ ਅੱਜ ਆਵਦੇ ਨਾਨਕਿਆਂ ਤੇ ਜਾਣਾ ਹੈ।
ਲਾਡੀ ਨੇ ਨਹੀਂ ਜਾਣਾ ਨਾ, ਫਿਰ ਉਹ ਵੀ ਖੜਾ ਹੋ ਗਿਆ, ਇਹ ਕੀ ਹੈ?
ਤੇ ਉਹ ਲਾਡੀ ਤਾਂ ਵੈਸੇ ਹੀ ਖੜਾ ਹੋ ਗਿਆ, ਬੋਲ ਰਿਹਾ ਸੀ ਲਾਡੀ, ਕਹਿੰਦਾ ਕੋਈ ਲੜ ਪਿਆ ਤਾਂ ਕਰਕੇ। ਤੇ ਸੁਮਨ ਨੇ ਜਾਣਾ ਨਾਨਕਿਆਂ ਤੇ, ਤਾਂ ਕਰਕੇ ਖੁਸ਼ ਕਰਕੇ ਅੱਜ ਟਾਈਮ ਨਾਲ ਖੜੀ ਹੋਈ ਹੈ ਵੀ ਜਲਦੀ ਜਲਦੀ ਜਾਵਾਂ। ਠੀਕ ਹੈ।
ਮੰਮੀ ਦੇ ਪਿੱਛੇ ਛੱਡਾਂ।
ਸੁਮਨ, ਮੇਰੇ ਸਿਰ ਤੇ ਮਹਿੰਦੀ ਮੁੰਦੀ ਲਾਣੀ ਹੈ ਯਾਰ, ਕੌਣ ਲਾਊਗਾ?
ਡੈਡੀ।
ਡੈਡੀ ਤੇਰਾ ਤਾਂ ਕੁਛ ਬੋਲ ਨਹੀਂ ਸਕਦੀ ਮੈਂ।
ਨਾ ਪੰਗੇ ਲੈ।
ਆਪਾਂ ਦੇਖਦੇ ਹਾਂ ਹੁਣ ਮੂੰਹ ਤੇ ਕੁਛ ਕਰਾ ਕੇ ਲਿਆਣੇ ਆ ਯਾਰ, ਗੰਦਾ ਮੂੰਹ ਹੈ ਪਿਆ। ਪੱਗੀ, ਹੁਣ ਕੁਛ ਬੋਲ ਦੇ, ਮੈਂ ਬੰਦ ਕਰੂੰਗਾ, ਕੁਛ ਬੋਲ ਦੇ ਯਾਰ। ਨਾ, ਮੇਰੇ ਬਾਰੇ ਕੁਛ ਬੋਲ ਦੇ ਮੇਰਾ ਪੁੱਤੂ, ਫਿਰ ਵੇਖ ਲੈ।
ਕੀ ਬੋਲਾਂ?
ਕੁਛ ਬੋਲ ਦੇ, ਫਿਰ ਮੈਂ ਤੈਨੂੰ ਨਾ, ਜਦੋਂ ਵਧੀਆ ਆਪਣੇ ਚੈਨਲ ਚੱਲ ਪਿਆ ਨਾ, ਫਿਰ ਮੈਂ ਤੈਨੂੰ ਸੂਟ ਲੈ ਕੇ ਦੇਊਂਗੀ ਸੋਹਣਾ ਸੋਹਣਾ।
ਹਾਂ, ਉਹ ਤਾਂ ਹੀ ਬੋਲਦਾ ਪਿਆ।
ਹਾਂ, ਤਾਂ ਹੀ ਬੋਲਦਾ ਪਿਆ ਨਾ। ਹਾਂ, ਫਿਰ ਬੋਲ।
ਕੀ ਬੋਲੂੰ?
ਕੁਛ ਬੋਲ ਦੇ, ਕੁਛ ਬੋਲ ਦੇ, ਲਾਈਕ ਕਰੋ ਮੇਰੀ ਮਾਮੀ ਨੂੰ।
ਮੇਰੀ ਮਾਮੀ ਨੂੰ ਲਾਈਕ ਕਰੋ।
ਹਾਂ।
ਹਾਂ।
ਹੋਰ ਕੁਛ ਬੋਲ ਦੇ।
ਚੱਲ ਮੈਨੂੰ ਨਾ 1 2 ਸੁਣਾ ਦੇ ਪੱਗੂ।
ਹਾਂ, ਚੱਲ 1 2 ਸੁਣਾ ਦੇ ਸੁਮਨ ਨੂੰ ਬਸ।
1।
ਹੋਰ?
2।
ਹਾਂ।
4।
ਉੱਚਾ ਬੋਲ, ਉੱਚਾ।
3 ਕੌਣ ਖਾ ਗਿਆ? ਚੱਲ ਉੱਚੀ ਉੱਚੀ ਬੋਲ, ਜਿਵੇਂ ਮੈਂ ਬੋਲ ਰਹੀ ਉੱਚੀ ਉੱਚੀ, ਉੱਚੀ ਉੱਚੀ ਬੋਲ।
1, 2, 3,
ਚਲੋ।
A for apple, B for ball ਹੈ ਕਿ ਬੋਲੀ?
B for apple.
ਅੱਗੇ?
B for ball.
और?
B for apple.
अच्छा।
हाँ।
आगे बताओ, आगे।
नहीं आता है। आलू कचालू बेटा कहाँ गए थे, वो
हाँ, ਉਹ ਸੁਣਾ ਦੇ, ਚੱਲ ਫਿਰ ਬੰਦ ਕਰਾਂਗੇ।
हाँ, आलू कचालू बेटा कहाँ गए थे? मम्मी के पास गए, हंस रहे थे।
ਅੱਛਾ। ਤੇ ਇੱਕ ਉਹ ਗਿੱਦੜ ਵਾਲੀ ਕਿਵੇਂ, ਕਹਾਣੀ ਕਿਵੇਂ ਗਿੱਦੜ ਵਾਲੀ?
ਗਿੱਦੜ ਆਇਆ, ਇੱਕ ਸਹੀ ਆਇਆ।
ਹਾਂ।
ਉਹਨੇ ਇੱਕ ਪੱਗੂ ਦੀ ਮੰਮੀ।
ਹਾਂ। ਹਾਂ।
ਇੱਕ ਦੀਦੀ ਸੁਮਨ।
ਹਾਂ।
ਉਹ ਲੜ ਪਏ।
ਅੱਛਾ।
ਫਿਰ ਬੀਵੀ ਗਿਆ।
ਫਿਰ ਅੱਗੇ?
ਅੱਗੇ।
ਹਾਂ।
ਫਿਰ ਨਾ, ਉਹਨੇ ਨਹਿਰ ਚ ਡੁੱਬ ਗਏ।
ਹਾਂ। ਅੱਛਾ। ਉਹ ਵੇਖੋ, ਲਾਡੀ ਖੜਾ ਹੋ ਕੇ ਆ ਗਿਆ ਤੇ ਮੌਸਮ ਅੱਜ ਬਹੁਤ ਖਰਾਬ ਹੈ।
ਸਾਡੇ ਵਲੌਗ ਕੰਮ ਹੋ ਰਿਹਾ।
ਖਾਣਾ ਉਹ ਹੀ ਆ ਗਿਆ।
ਸੀਗੇ ਤੇ ਮੈਂ ਕਿਹਾ ਚੱਲ ਨਿੱਕਾ ਜਿਹਾ ਵਲੌਗ ਸਟਾਰਟ ਕਰ ਲਈਏ ਤੇ ਉਹਦੇ ਕਰਕੇ ਵਲੌਗ ਸਟਾਰਟ ਕਰ ਲੈਂਦੇ ਆ। ਕੱਲ੍ਹ ਮੈਂ ਸਟਾਰਟ ਕਰਾ ਕੇ ਆਇਆ ਸੀ, ਤੇ ਉਹਦੇ ਕਰਕੇ ਬਾਕੀ ਮੈਂ ਵਲੌਗ ਸਟਾਰਟ ਅੱਜ ਖਰਾਬ ਹੈ ਤੇ ਆ ਚੈੱਕ ਕਰ।
ਨਾ, ਮੈਂ ਵਿੱਚ ਬਣਾ ਰਹੀ।
ਉਹਨੂੰ ਸਾਰਾ ਕੁਝ ਪੱਗੂ ਨੇ ਬੋਲ ਦਿੱਤਾ।
ਬਾਕੀ ਆਪਣੀ
ਉਹਨਾਂ ਨੂੰ ਕਹਿ ਦੇ ਸਾਰਾ ਕੁਝ ਪੱਗੂ ਨੇ ਬੋਲਤਾ।
ਬੋਲਤਾ?
ਹਾਂ, ਸਾਰਾ ਕੁਝ ਬੋਲਤਾ।
ਕਦੋਂ ਬੋਲੇ? ਮੈਨੂੰ ਤਾਂ ਇੱਧਰ ਬੋਲ ਦੇ ਆਪਣੇ ਮਾੜੇ ਜਿਹਾ।
ਬੋਲ ਦੇ ਪੱਗੂ, ਬੋਲ ਦੇ, ਬੋਲ ਦੇ ਪੱਗੂ, ਬੋਲ ਦੇ, ਬੋਲ ਦੇ ਪੱਗੂ, ਬੋਲ ਦੇ, ਬੋਲ ਦੇ ਪੱਗੂ।
ਲਾਡੀ ਵੀਰ ਨੂੰ ਕੀ ਕਰੋ? ਕਿੱਦਾਂ ਬੋਲਦੀ ਹੈ? ਹੈਲੋ।
ਚਲੋ ਠੀਕ ਆ ਹੁਣ।
ਹੈਲੋ ਗਾਇਸ ਬੋਲੀ।
ਹਾਂ, ਹੈਲੋ ਗਾਇਸ ਬੋਲ ਦੇ, ਹੈਲੋ ਗਾਇਸ ਬੋਲ ਦੇ। ਚਲੋ ਠੀਕ ਆ ਜੀ।
ਬਾਬਾ ਜੀ।
ਅਸੀਂ ਬਾਅਦ ਚ ਮਿਲਦੇ ਹੋਰ ਅੱਗੇ।
ਫਿਰ ਤੇਰੇ ਲਿਆਵਾਂਗਾ।
ਤੇ ਹਾਂਜੀ, ਆਪਾਂ ਰੋਟੀ ਲਈ ਖਾ ਤੇ ਅਸਾਂ ਚਟਨੀ ਚ ਮਿਰਚਾਂ ਫਿੱਕੀਆਂ ਨਾ।
ਮਿਰਚਾਂ ਫਿੱਕੀਆਂ ਆ ਨਾ।
ਚਟਨੀ ਕੁੱਟੀ ਸੀ ਗੰਢਿਆਂ ਦੀ, ਮਿਰਚਾਂ ਫਿੱਕੀਆਂ। ਆਹ ਦੇਖੋ, ਕੋਲ ਮਸ਼ੀਨ ਪਈ ਹੈ, ਰੋਟੀਆਂ ਟਿੱਪਣ ਟੁੱਪਣ ਕੋਲੇ ਰੱਖ ਰੱਖਿਆ, ਜੱਗ ਲੱਸੀ ਦਾ ਰੱਖ ਰੱਖਿਆ। ਆਹ ਸੁਮੀ ਖਾਈ ਜਾਂਦੀ ਰੋਟੀ। ਆਹ ਅੱਗ ਰੱਖ ਰੱਖੀ ਕੋਲ। ਫਿਰ ਅੱਜ ਠੰਡ ਬਹੁਤ ਐ, ਲੱਗ ਰਿਹਾ ਮੀਂਹ ਪੈ ਰਿਹਾ ਹੈਗਾ। ਤੇ ਲਾਡੀ ਤੇ ਮੰਨੂ ਰੋਟੀ ਖਾ ਕੇ ਅੰਦਰ ਗਏ, ਲੈਪਟਾਪ ਚਲਾ ਰਿਹਾ। ਅਸੀਂ ਮਾਵਾਂ ਧੀਆਂ ਆ ਬੈਠੀਆਂ ਰੋਟੀ ਖਾਣ ਲੱਗੀ ਆ। ਆਪਾਂ ਤਾਂ ਖਾ ਲਈ, ਜ਼ਿਆਦਾ ਭੁੱਖ ਨਹੀਂ ਲੱਗੀ ਅੱਜ, ਠੀਕ ਹੈ। ਤੇ ਹੁਣ ਸੀਨੇ ਆ ਸੂਟ ਆਪਾਂ। ਅੱਜ ਸਾਡੇ 5 ਦਿਨ ਹੋ ਗਏ ਸੂਟ ਕੱਟੇ ਪਏ ਨੂੰ, ਤੇ ਸੀਵਾਂਗੇ ਅਸੀਂ ਹੁਣ ਸੂਟ। ਸੁਮੀ ਅੱਜ ਰੋਟੀਆਂ ਚਾਰ ਪੰਜ ਖਾਈ ਜਾਂਦੀ ਸ਼ੌਂਕ ਨਾਲ, ਨਾਨਕਿਆਂ ਤੇ ਜਾਣਾ ਤਾਂ।
ਆ ਲੱਗੀ ਪਈ ਮੰਮੀ, ਕੋਈ ਆ ਨਹੀਂ ਤਰ੍ਹਾਂ ਸੱਚੀ।
ਹੱਸ ਰਹੀ ਹੈ ਵੇਖ ਦਿਲ ਵਿੱਚ। ਇਹ ਲੜਾਕੀ ਕਹਿੰਦੀ ਆਪਾਂ ਜਾਣਾ ਨਹੀਂ, ਜਾਣਾ ਨਹੀਂ, ਤੇ ਸਾਰਿਆਂ ਤੋਂ ਪਹਿਲਾਂ ਚੱਲੀਏ। ਤੇ ਅੱਗ ਪਈ, ਜੀ ਨਹੀਂ ਕਰਦਾ ਅੱਗ ਤੋਂ ਬਾਹਰ ਨਿਕਲ ਜਾਈਏ, ਇੰਨੀ ਠੰਡ ਲੱਗ ਰਹੀ ਹੈ।
ਅੱਗ ਚ ਬਾਹਰ, ਤੂੰ ਅੱਗ ਦੇ ਵਿੱਚ ਬੈਠੀ ਹੈ।
ਅੱਗ 'ਚ ਹੀ ਬੈਠੀ ਆ, ਤੂੰ ਉਦੋਂ ਬੈਠੀ, ਤੂੰ ਇਹਦੇ ਵਿਚਾਲੇ ਅੱਗ ਹੀ ਪਈ ਹੈ। ਤੇ ਬਾਹਰ ਮੌਸਮ ਇੰਨਾ ਖਰਾਬ ਹੋ ਰਿਹਾ ਮੀਂਹ ਦਾ, ਬਹੁਤ ਜ਼ਿਆਦਾ। ਚਲੋ ਜੀ।
ਰੋਟੀ ਖਾ ਲਾ, ਮੈਂ ਪੁੱਛੀ ਨਹੀਂ।
ਪੁੱਛ ਲੈ।
ਰੋਟੀ ਖਾ ਲਾ।
ਮਿਲਦੇ ਆ ਅੱਗੇ ਵਲੋਗ 'ਚ, ਦੇਖਦੇ ਅੱਜ ਕੀ ਬਣਦਾ। ਹਾਂਜੀ, ਆ ਵੇਖੋ ਮੀਂਹ ਪੈ ਰਿਹਾ ਤੇ ਅਸੀਂ ਚੱਲੇ ਆਂ ਦੀਦੀ ਬਣੇ, ਪਰ ਵੇਖ ਲਓ ਇੰਨਾ ਮੀਂਹ ਪਈ ਜਾਂਦਾ। ਲਾਡੀ ਤੇ ਮੇਰੇ ਹਾਲਾਤ ਵੇਖ ਲਓ ਕਿਵੇਂ ਆ। ਦੀਦੀ ਕਹਿੰਦੀ ਆ ਨਹੀਂ ਰਹੇ ਗਏ। ਮੈਂ ਕਿਹਾ ਦੀਦੀ ਮੀਂਹ ਪਈ ਜਾਂਦਾ, ਉਹ ਕਹਿੰਦੇ ਤੁਸੀਂ ਆ ਜਾਓ, ਜਿਵੇਂ ਜਾਣਦੇ ਉਵੇਂ ਆ ਜਾਓ। ਚਲੋ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ, ਮੌਸਮ ਵੇਖ ਲਓ ਕਿਵੇਂ ਹੋ ਰਿਹਾ ਹੈਗਾ ਪਿੱਛੇ ਬਹੁਤ।
ਦੇਖਦੇ ਹਾਂ ਸ਼ਾਮ ਨੂੰ ਕੀ ਬਣਦਾ ਨਜ਼ਾਰਾ, ਕੀ ਬਣਦਾ। ਵਧੀਆ ਲੱਗ ਰਿਹਾ। ਲਾਈਕ, ਕਮੈਂਟ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ ਜਾ ਕੇ ਸਾਡੇ YouTube channel ਨੂੰ। ਹਾਂਜੀ, ਆ ਵੇਖੋ ਆਪਾਂ ਆਏ ਸੀ ਦੀਦੀ ਘਰੇ ਤੇ ਆ ਵੇਖੋ ਬਾਹਰ ਮੀਂਹ ਪੈ ਰਿਹਾ ਹੈਗਾ ਤੇ ਉਹ ਦੀਦੀ ਹੋਰੀ ਭਾਂਡੇ ਮਾਂਜੀ ਜਾਂਦੇ ਆ ਤੇ ਆ ਅੱਗ ਪਈ ਸੀ, ਸੇਕ ਰਹੇ ਹੈਗੇ ਆਪਾਂ, ਠੀਕ ਹੈ। ਤੇ ਆ ਵੇਖੋ ਦੀਦੀ ਹੋਰੀ ਬਹੁਤ ਜਣੇ ਹੈਗੇ ਆ ਇੱਥੇ ਆਏ ਹੋਏ ਆ, ਮਾਤਾ ਦੀ ਖਾਸ ਕਰਕੇ ਸੇਵਾ ਕਰਦੇ ਆ। ਤੇ ਆਪਾਂ ਇੱਥੇ ਆਏ ਸੀ, ਦੀਦੀ ਹੈ ਨਹੀਂ ਘਰੇ। ਆ ਸੁਨੀਲ ਮੇਰਾ ਪੁੱਤ ਲੱਗਿਆ ਕੰਬਲ ਕੁੰਬਲ, ਬਹੁਤ ਜ਼ਿਆਦਾ ਕੰਮ ਕਰਦਾ, ਠੀਕ ਹੈ। ਤੇ ਆ ਵੇਖੋ ਮੀਂਹ ਪੈ ਰਿਹਾ ਬਾਹਰ ਤਾਂ, ਬਹੁਤ ਮੌਸਮ ਖਰਾਬ ਹੋ ਰਿਹਾ ਆਪਣੇ ਕਰਨਪੁਰ ਤੇ 48 ਚ ਤਾਂ ਹੈ ਨਹੀਂ ਮੀਂਹ।
ਤੁਸੀਂ ਗਏ ਸੀ ਉੱਧਰ?
ਹਾਂ, ਵਧਾਈ।
ਚਲੋ ਮਿਲਦੇ ਆ ਬਾਅਦ ਵਿੱਚ। ਆ ਵੇਖੋ ਇਦਾਂ ਦਾ ਮੌਸਮ ਹੈਗਾ ਹੈ ਤੇ ਆ ਵੇਖੋ ਆਪਣਾ ਕਰਨਪੁਰ ਸ਼ਹਿਰ, ਠੀਕ ਹੈ। ਤੇ ਆ ਵੇਖੋ ਆ ਮੌਸਮ ਹੋ ਰਿਹਾ ਹੈ ਤੇ ਆਪਾਂ ਆਏ ਸੀ ਦੀਦੀ ਘਰੇ ਤੇ ਦੀਦੀ ਛੱਤ ਤੇ ਚੜ੍ਹਿਆ, ਦੀਦੀ ਘਰੇ ਹੈ ਨਹੀਂ। ਤੇ ਉਹ ਵੇਖੋ ਬੱਚੇ ਪਤੰਗ ਚੜਾਈ ਜਾਂਦੇ ਹੈਗੇ ਆ, ਠੀਕ ਹੈ। ਤੇ ਆ ਵੇਖੋ ਕਰਨਪੁਰ ਦਾ ਮੌਸਮ ਵੇਖ ਲਓ ਕਿਵੇਂ ਹੋ ਰਿਹਾ। ਤੇ ਆਪਾਂ ਆਏ ਸੀ ਇੱਥੇ ਕੰਮ ਜ਼ਰੂਰੀ, ਲਾਡੀ ਦੇ ਵਾਲ ਕਰਾਣੇ ਸੀ ਸਟ੍ਰੇਟ, ਠੀਕ ਹੈ। ਤੇ ਉਹਦੇ ਕਰਕੇ ਆਏ ਸੀਗੇ ਤੇ ਹੁਣ ਲਾਡੀ ਦੇ ਵਾਲ ਹੋ ਰਹੇ ਆ ਸਟ੍ਰੇਟ, ਮਤਲਬ ਕਰਾ ਰਿਹਾ, ਪਤਾ ਨਹੀਂ ਮੈਨੂੰ ਕੀ ਕਰਾ ਰਿਹਾ, ਮੈਨੂੰ ਨਹੀਂ ਪਤਾ। ਆ ਕੇ ਆਪਾਂ ਦੀਦੀ ਕੀ ਛੱਤ ਤੇ ਖੜੇ ਸੀਗੇ। ਆਹ ਦੇਖੋ, ਤੇ ਆਹ ਕਰਨਪੁਰ ਦਾ ਮਾਹੌਲ ਆ ਇਦਾਂ ਦਾ, ਸਾਡਾ ਕਰਨਪੁਰ ਇਦਾਂ ਦਾ ਹੈਗਾ। ਤੇ ਹੁਣ ਦੇਖਦੇ ਆ ਕਿੰਨੇ ਵਜੇ ਜਾਂਦੇ ਆ ਸ਼ਾਮ ਨੂੰ, 7 ਵਜੇ ਜਾਂਦੇ ਆ ਕਿ 8 ਵਜੇ ਜਾਂਦੇ ਆ, ਕੋਈ ਪਤਾ ਨਹੀਂ ਹਜੇ ਕਿੰਨੇ ਵਜੇ ਜਾਂਦੇ ਆ। ਆਹ ਨੀਚੇ ਦੇਖ ਲਓ, ਆਹ ਦੀਦੀ ਕੇ ਨੀਚੇ ਆ ਹੈਗੇ। ਤੇ ਚਲੋ ਜੀ, ਸਾਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਜਾ ਕੇ ਸਪੋਰਟ ਕਰੋ ਆਪਣੀ। ਤੇ ਅੱਜ ਦਾ ਵਲੋਗ ਆਪਣਾ ਕਰਨਪੁਰ ਦਾ, ਆਪਾਂ ਕਰਨਪੁਰ ਆਏ ਸੀਗੇ, ਮੀਂਹ ਪੈ ਰਿਹਾ ਸੀਗਾ ਤਾਂ ਕਰਕੇ। ਤੇ ਆ ਵੇਖੋ ਇਦਾਂ ਦਾ ਮੌਸਮ ਹੈਗਾ। ਲਾਡੀ ਬੈਠਿਆ ਥੱਲੇ ਆਵਦੇ ਵੀਰੇ ਕੋਲ ਤੇ ਆਪਾਂ ਉੱਪਰ, ਠੀਕ ਹੈ। ਇੱਧਰ ਦਾ ਮਾਹੌਲ ਆ ਵੇਖੋ ਘਰ, ਸ਼ਹਿਰਾਂ 'ਚ ਬਹੁਤ ਵਧੀਆ ਵੈਸੇ ਘਰ ਹੁੰਦੇ ਆ, ਉੱਤੇ ਛੱਤਾਂ ਤੇ ਰਹਿਣਾ ਪੈਂਦਾ ਠੰਡ 'ਚ। ਤੇ ਆ ਵੇਖੋ ਆਪਾਂ ਘਰੇ ਆ ਕੇ ਪਹੁੰਚ ਆਏ ਆ। ਇੱਧਰ ਵੇਖ ਲਓ ਲਾਡੀ, ਲਾਡੀ ਦੇ ਹਾਲਾਤ ਵੇਖ ਲਓ ਕਿਵੇਂ ਹੋਏ ਪਏ ਆ। ਤੇ ਆ ਵੇਖੋ ਟੋਪੀ ਕੀਤੀ ਆ ਦੋ ਦੋ ਲੋਈਆਂ, ਇੱਕ ਆ ਭਿੱਜ ਗਈ ਲੋਈ, ਠੀਕ ਹੈ। ਠੰਡ ਠੁੰਡ ਨਹੀਂ ਅੱਜ ਲੱਗੀ, ਠੰਡ ਹੀ ਨਹੀਂ ਲੱਗੀ ਵੀ ਦੋ ਦੋ ਚੀਜ਼ਾਂ ਕੀਤੀਆਂ ਹੀ ਸੀਗੀਆਂ, ਠੀਕ ਹੈ। ਤੇ ਆ ਲਾਡੀ ਵੇਖ ਵਾਲ ਇਹਦੇ ਵਾਸ਼ ਕਰਾਉਣ ਵਾਲੇ ਜਿਵੇਂ ਹੀ ਆ ਲਾਡੀ ਦੇ, ਇਹ ਬੁਰੇ ਹਾਲ ਹੋ ਗਏ, ਠੀਕ ਹੈ। ਅੱਜ ਦਾ ਆਪਣਾ ਵਲੋਗ ਆਪਾਂ ਇੱਥੇ ਐਂਡ ਕਰਾਂਗੇ ਮੀਂਹ ਦਾ। ਗਏ ਸੀ ਅੱਜ ਮੰਡੀ ਤੇ ਭਿੱਜ ਭੁੱਜ ਗਏ, ਘਰੇ ਸੁਮਨ ਵੀ ਹੈ ਨਹੀਂ ਤੇ ਅੱਜ ਹਾਲਾਤ ਹੋਏ ਪਏ ਮਾੜੇ ਘਰ ਦੇ, ਮੈਨੂੰ ਸਮਝ ਨਹੀਂ ਆ ਰਹੀ ਕੀ ਬਣੂਗਾ। ਲਾਡੀ ਹੁਣ ਨਹਾਊਗਾ, ਲਾਡੀ ਦੋ ਪੈਂਟਾਂ ਪਾ ਰੱਖੀਆਂ, ਠੀਕ ਹੈ। ਤੇ ਲਾਡੀ ਦਾ ਕੋਟ ਭਿੱਜ ਗਿਆ, ਵਾਲ ਵਾਸ਼ ਨਹੀਂ ਕਰਾਏ, ਹੁਣ ਸਵੇਰੇ ਜਾਵਾਂਗੇ ਕਰਾਉਣ ਵਾਸਤੇ। ਟੋਪੀ ਵੀ ਭਿੱਜ ਗਈ। ਤੇ ਚਲੋ ਲਾਈਕ, ਕਮੈਂਟ, ਸ਼ੇਅਰ ਕਰਿਓ। ਅੱਜ ਦਾ ਵਲੋਗ ਸਾਡਾ ਆ ਸੀ ਮੀਂਹ ਚ, ਅਸੀਂ ਅੱਜ ਗਏ ਕਰਨਪੁਰ, ਭਿੱਜ ਕੇ ਆ ਗਏ।
ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਵੱਧ ਤੋਂ ਵੱਧ ਜਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ। ਤੇ ਰੋਟੀ ਸਬਜ਼ੀ ਆਪਾਂ ਹੁਣ ਤਿਆਰ ਕਰਾਂਗੇ। ਉਹ ਬੈਠੇ ਮਾਂ ਪੁੱਤ ਭਿੱਜ ਗਏ, ਦੋ ਦੋ ਲੋਈਆਂ ਕਰ ਗਏ ਸੀ, ਦੀਦੀ ਕੋਲ ਗਏ ਸੀਗੇ ਤੇ ਤਾਂ ਕਰਕੇ।